ਭਾਜੀ, ਮੈਨੂੰ ਇਹ ਦੱਸੋ, ਵਿਚਾਰ ਕਿਵੇਂ ਬਣਿਆ? ਲੋਕੀ ਭੰਡਾਰੇ ਲਾਉਂਦੇ ਨੇ, ਤੁਸੀਂ ਭੰਡਾਰਾ ਲਾਤਾ ਕਿਤਾਬਾਂ ਦਾ, ਮਨ ਦੇ ਵਿੱਚ ਵਿਚਾਰ ਕਿਵੇਂ ਆਇਆ?
ਲੰਗਰ ਚਾਹੀਦਾ ਇਹ ਗਿਆਨ ਦਾ, ਕਿਤਾਬਾਂ ਦਾ। ਤੇ ਇਹ ਮੇਰਾ ਨਾ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਇਹ ਕੋਈ ਵੱਡੀ ਗੱਲ ਨਹੀਂ ਗੀ, ਸਿਰਫ ਇੱਕ ਹਿੰਟ ਹੀ ਦੇਣਾ ਆ। ਬਾਕੀ ਮੇਰੀਆਂ 10,000 ਦੀ ਜਾਂ 5000 ਦੀ ਜਾਂ 7000 ਦੀ ਇਨਵੈਸਟਮੈਂਟ ਨਾਲ ਕੋਈ library ਨਹੀਂ ਬਣ ਜਾਣੀ। ਬਸ ਇਹ ਇੱਕ ਇਸ਼ਾਰਾ ਆ ਕਿ ਇਹ ਕੋਈ ਵੱਡੀ ਗੱਲ ਨਹੀਂ।
ਪਰ ਵੀਰ ਜੀ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਰੁੱਝੀ ਰਹਿੰਦੀ ਹੈ, ਬਿਜ਼ੀ ਰਹਿੰਦੀ ਹੈ। ਪਰ ਇਹ ਵੱਡਾ ਉਪਰਾਲਾ ਹੈ ਤੁਹਾਡਾ ਕਿ ਮੋਬਾਈਲਾਂ ਤੋਂ ਥੋੜਾ ਜਿਹਾ ਰਾਹਤ ਮਿਲੇਗੀ ਅਤੇ ਆਪਣੇ ਇਤਿਹਾਸ ਨਾਲ ਜਾਣੂ ਹੋਵਾਂਗੇ।
ਜਿੱਦਾਂ ਸਾਡੇ ਵੱਡਿਆਂ ਦੇ ਵੱਸ ਨਹੀਂ ਸੀ ਹਰੀ ਕ੍ਰਾਂਤੀ ਲੈ ਕੇ ਆਉਣੀ, ਉਹ ਨਹੀਂ ਸੀ ਚਾਹੁੰਦੇ ਖਾਦਾਂ ਦਵਾਈਆਂ ਦੀ ਸਪਰੇਆਂ, ਪਰ ਉਹ ਅੱਜ ਇਹ ਕਹਿੰਦੇ ਕਿ ਮੋਬਾਈਲ ਮਾੜੇ ਆ, ਜਦ ਕਿ ਉਹਨਾਂ ਨੇ ਖਾਦਾਂ ਦਵਾਈਆਂ ਪਾ ਕੇ ਆਪ ਧਰਤੀ ਖਰਾਬ ਕੀਤੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਸਰਕਾਰਾਂ ਚਲਾਉਂਦੇ ਨੇ, ਉਹ ਸਾਨੂੰ ਯੂਜ਼ ਟੂ ਕਰ ਲੈਂਦੇ ਨੇ। ਡਿਪੈਂਡ ਕਰਦਾ ਕਿ ਅਸੀਂ ਫੋਨ ਨੂੰ ਕਿਸ ਤਰ੍ਹਾਂ ਵਰਤ ਸਕਦੇ ਹਾਂ।
ਵੀਰ ਜੀ, ਮੈਨੂੰ ਇਹ ਦੱਸੋ, ਕਿਸ ਤਰ੍ਹਾਂ ਦੀਆਂ ਕਿਤਾਬਾਂ ਇੱਥੇ ਤੁਸੀਂ ਰੱਖਦੀਆਂ ਕਿ ਜਿਹੜੇ ਸਟੂਡੈਂਟ ਵੀ ਹੋਣ ਜਾਂ ਵੱਡੀ ਉਮਰ ਦੇ ਵੀ ਹੋਣ, ਉਹ ਪੜ੍ਹਾਈ ਨਾਲ ਜੁੜਨ, ਇਤਿਹਾਸ ਨਾਲ ਜੁੜਨ, ਕਿਹੋ ਜਿਹੀਆਂ ਕਿਤਾਬਾਂ?
ਭਾਜੀ, ਕੋਸ਼ਿਸ਼ ਆ ਜਿਹੜੀ ਸਰਵ ਸਾਂਝੀਵਾਲਤਾ ਦਾ ਸੰਦੇਸ਼ ਦੇਣ, ਜੀ, ਉਹ ਕਿਤਾਬਾਂ ਰੱਖਣ ਦੀ ਕੋਸ਼ਿਸ਼ ਕਰ ਰਿਹਾ ਤੇ ਇਹੀ ਕੋਸ਼ਿਸ਼ ਹੈ ਵੀ ਜਿਹੜਾ ਇਹ ਨਾ ਕਹਿਣ ਵੀ ਉਹ ਧਰਮ ਚੰਗਾ ਤੇ ਉਹ ਧਰਮ ਮਾੜਾ, ਤੇ ਜਾਂ ਉਹ ਫਿਰਕਾ ਚੰਗਾ ਤੇ ਉਹ ਫਿਰਕਾ ਮਾੜਾ। ਬਸ ਜਿਹੜਾ ਇਹ ਦੱਸਣ ਵੀ ਜਿਹੜੇ ਕਿਰਤ ਆ ਉਹ ਹੀ ਚੰਗੀ ਆ, ਮਾੜੀ ਕਿਰਤ ਮਾੜੀ ਆ।
ਤੇ ਵੀਰੇ, ਰੈਡੀਮੇਡ ਗਾਰਮੈਂਟ ਦੀ ਤੁਹਾਡੀ ਸ਼ਾਪ ਹੈ, ਨਾਲ ਦੀ ਨਾਲ ਗਿਆਨ ਵੰਡ ਰਹੇ ਹੋ। ਮੈਂ ਜਿਵੇਂ ਪਹਿਲਾਂ ਦੱਸਿਆ ਕਿ ਭੰਡਾਰੇ ਲਾਤੇ ਤੁਸੀਂ, ਤੇ ਤੁਹਾਡੀ ਦਿਲ ਦੀ ਇੱਛਾ ਸੀ ਜਾਂ ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਸੀ?
ਜਿਹੜੇ ਮੇਰੇ ਯਾਰ ਆ, ਉਹ ਮੈਨੂੰ ਕਿਸੇ ਹੋਰ ਤਰੀਕੇ ਨਾਲ ਸਮਝਦੇ ਨੇ। ਜੀ। ਅੱਜ ਮੈਂ ਗਿਆਨ ਧਰਮ ਦੀਆਂ ਗੱਲਾਂ ਕਰਾਂ ਜਾਂਦਾ ਤੇ ਮੇਰੇ ਮੂੰਹੋਂ ਫੱਬਣੀਆਂ ਵੀ ਨਹੀਂ, ਪਰ ਮੈਂ ਤੁਹਾਨੂੰ ਬੁੱਕ ਰੈਫਰ ਕਰ ਸਕਦਾ ਨੇ, ਕਈ ਬੁੱਕਸ ਨੇ। ਦੀਵਾਨ ਜਰਮਨੀ ਦਾਸ ਆ, ਉਹ ਪੜ੍ਹਦੇ ਨੇ ਆਪਾਂ ਸਾਰੇ ਆ, ਪੜ੍ਹ ਕੇ ਸਮਝਣ ਦੀ ਸੂਝ ਰੱਖ ਲਈਏ ਤੇ ਗੁਰਬਾਣੀ ਤੋਂ ਉੱਤੇ ਤੇ ਕੁਛ ਵੀ ਨਹੀਂ। ਪਰ ਜੇ ਤੁਸੀਂ ਸੂਝ ਰੱਖਦੇ ਹੋ ਤੇ ਪਹਿਲੇ 10-15 ਮਿੰਟ 'ਚ ਤੁਹਾਨੂੰ ਪਾਗਲਖਾਨੇ ਖੁੱਲ੍ਹਣ ਦਾ ਕਾਰਨ ਪਤਾ ਲੱਗ ਜੂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ asliyat channel ਨਾਲ। ਦੋਸਤੋ, ਅੱਜ ਅੰਮ੍ਰਿਤਸਰ ਦੇ ਯੂਨੀਵਰਸਿਟੀ ਦੇ ਸਾਹਮਣੇ UTI market ਪਹੁੰਚੇ ਹਾਂ ਅਤੇ ਤੁਹਾਨੂੰ ਮਿਲਾ ਰਹੇ ਹਾਂ ਇਸ ਤਰ੍ਹਾਂ ਦੀ library ਨਾਲ, ਜਿੱਥੇ ਕਿ ਫ੍ਰੀ library ਲਾਈ ਗਈ ਹੈ ਰਾਇਲ ਪੰਜਾਬ ਵੱਲੋਂ। ਵਧੀਆ ਉਪਰਾਲਾ ਹੈ ਰਾਇਲ ਪੰਜਾਬ ਦਾ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਆਪਣੇ ਇਤਿਹਾਸ ਨਾਲ ਜੋੜਨ ਦਾ, ਬੱਚਿਆਂ ਨੂੰ ਪੜ੍ਹਾਈ ਨਾਲ ਜੋੜਨ ਦਾ। ਜਿੱਥੇ ਫ੍ਰੀ ਟਾਈਮ ਹੁੰਦਾ ਹੈ, ਉੱਥੇ library ਦੇ ਵਿੱਚ ਅਸੀਂ ਕਿਤਾਬਾਂ ਪੜ੍ਹਦੇ ਹਾਂ। ਤਾਂ ਇੱਥੇ ਇਤਿਹਾਸ ਨਾਲ ਜਾਣੂ ਚੀਜ਼ਾਂ ਨੇ ਜਿਹੜੀਆਂ ਉਹ ਮਿਲ ਰਹੀਆਂ ਨੇ। ਜਿਉਂਦੀ ਜ਼ਮੀਰ ਵਾਲੇ ਰਜਿੰਦਰ ਸਿੰਘ ਜਾਲੀ ਦੀ ਲਿਖੀ ਹੋਈ ਹੈ ਜੀ। ਤਾਂ ਵਧੀਆ ਉਪਰਾਲਾ ਕੀਤਾ ਜਾ ਰਿਹਾ ਰਾਇਲ ਪੰਜਾਬ ਵੱਲੋਂ। ਤਾਂ ਰਾਇਲ ਪੰਜਾਬ ਦੇ ਜਿਹੜੇ ਓਨਰ ਨੇ ਗੁਰਪ੍ਰੀਤ ਭਾਜੀ, ਉਹ ਸਾਡੇ ਨਾਲ ਨੇ। ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ asliyat channel ਤੇ।
Thank you ਭਾਜੀ।
ਕੀ ਹਾਲ ਜੀ?
Thank you ਭਾਜੀ, thank you, ਇੰਨਾ ਮਾਣ ਬਖਸ਼ਿਆ ਤੁਸੀਂ।
ਤੇ ਭਾਜੀ, ਮੈਨੂੰ ਇਹ ਦੱਸੋ, ਵਿਚਾਰ ਕਿਵੇਂ ਬਣਿਆ? ਲੋਕੀ ਭੰਡਾਰੇ ਲਾਉਂਦੇ ਨੇ, ਤੁਸੀਂ ਭੰਡਾਰਾ ਲਾਤਾ ਕਿਤਾਬਾਂ ਦਾ, ਮਨ ਦੇ ਵਿੱਚ ਵਿਚਾਰ ਕਿਵੇਂ ਆਇਆ?
ਵੀਰ ਜੀ ਵੇਖੋ, ਸਾਡੇ ਜਿਹੜੇ ਵੱਡੇ ਆ, ਉਹਨਾਂ ਦੇ ਪੂਰਨਿਆਂ ਤੇ ਜੇ ਅਸੀਂ ਚੱਲਦੇ ਆ ਤੇ ਸਾਡੇ ਵੱਡੇ ਅੱਜ ਕੱਲ੍ਹ ਕਾਫੀ ਜਾਣੇ ਕਹਿ ਰਹੇ ਨੇ ਕਿ ਸਾਡੀਆਂ ਕੌਮ ਲੰਗਰ ਵਾਲੇ ਪਾਸੇ ਹੋ ਗਈ ਹੈ ਨਾ, ਖਾਣ ਵਾਲੇ ਲੰਗਰ ਵਾਲੇ ਪਾਸੇ, ਜਦ ਕਿ ਲੰਗਰ ਚਾਹੀਦਾ ਇਹ ਗਿਆਨ ਦਾ, ਕਿਤਾਬਾਂ ਦਾ।
ਜੀ। ਜੀ।
ਤੇ ਇਹ ਮੇਰਾ ਨਾ ਇੱਕ ਛੋਟਾ ਜਿਹਾ ਉਪਰਾਲਾ ਹੈ ਕਿ ਇਹ ਕੋਈ ਵੱਡੀ ਗੱਲ ਨਹੀਂ ਗੀ, ਸਿਰਫ ਇੱਕ ਹਿੰਟ ਹੀ ਦੇਣਾ ਆ। ਬਾਕੀ ਮੇਰੀਆਂ 10,000 ਦੀ ਜਾਂ 5,000 ਦੀ ਜਾਂ 7,000 ਦੀ ਇਨਵੈਸਟਮੈਂਟ ਨਾਲ ਕੋਈ library ਨਹੀਂ ਬਣ ਜਾਣੀ। ਬਸ ਇਹ ਇੱਕ ਇਸ਼ਾਰਾ ਆ ਕਿ ਇਹ ਕੋਈ ਵੱਡੀ ਗੱਲ ਨਹੀਂ। ਮੰਨ ਲਓ ਕਿ ਇਹ ਕੰਮ ਮੈਂ ਕਰ ਲਿਆ, ਸਾਰੀ ਮਾਰਕੀਟ ਸਾਂਝੀ ਵੀ ਕਰ ਸਕਦੀ ਆ। 24 ਘੰਟੇ ਜੇ ਮੰਨ ਲਓ library ਖੁੱਲ੍ਹ ਜੇ ਇੱਥੇ, library ਵੀ ਇੱਕ ਪੜ੍ਹਨ ਦਾ ਜ਼ਰੀਆ ਹੈ ਨਾ।
ਜੀ।
ਤੁਸੀਂ 24 ਘੰਟੇ ਇੱਥੇ library ਖੋਲ੍ਹੋ, ਸਾਹਮਣੇ ਯੂਨੀਵਰਸਿਟੀ ਆ, ਖਾਲਸਾ ਕਾਲਜ ਆ, ਪੋਲੀਟੈਕਨੀਕਲ ਆ, ਸਿਪਟ ਆ, ਸਾਰਾ ਪੜ੍ਹਾਈ ਦਾ ਹੱਬ ਆ।
ਜੀ।
ਮੈਨੂੰ ਪਤਾ ਆ, ਜਦੋਂ ਇਸ ਉਮਰ 'ਚ ਅਸੀਂ ਰਾਤਾਂ ਜਾਗ ਜਾਗ ਕੱਟਦੇ ਹਾਂ, ਸਾਨੂੰ ਕੋਈ ਰਾਹ ਹੀ ਨਹੀਂ ਹੁੰਦਾ, ਕਿੱਥੇ ਬਹੀਏ, ਕਿੱਥੇ ਬਹੀਏ। ਬਾਹਰ ਕਿਤੇ ਜਾਂਦੇ ਹਾਂ, ਮਾਹੌਲ ਖਰਾਬ ਹੈ। ਇੱਕ ਇਹੋ ਜਿਹਾ ਇੱਥੇ ਜਗ੍ਹਾ ਬਣ ਜੇ ਆ, ਸਾਰੀ ਪਾਰਕਿੰਗ ਰਾਤ ਨੂੰ ਵਿਹਲੀ ਹੁੰਦੀ ਆ। ਮੈਂ 22 ਸੈਕਟਰ ਆ, ਸਾਡੇ ਉਦੋਂ 17 ਦਾ ਬੱਸ ਸਟੈਂਡ ਚੱਲਦਾ ਹੁੰਦਾ ਸੀ। 17 ਦੇ ਬੱਸ ਸਟੈਂਡ 'ਤੇ ਸਿਰਫ ਅਸੀਂ ਚਾਹ ਪੀਣ ਜਾਂਦੇ ਹੁੰਦੇ, ਸੌਂਦੇ ਨਹੀਂ ਸੀ।
ਜੀ।
ਉਮਰ ਹੀ ਇਹੋ ਜਿਹੀ ਹੁੰਦੀ ਆ, ਕਿਸੇ ਪਾਸੇ ਲਾ ਲਓ, ਹਨਾ, ਲਾਓ ਕਿਸੇ ਪਾਸੇ, ਕਿਸੇ ਵੀ ਪਾਸੇ ਲਾ।
ਤੇ ਵੀਰ ਜੀ, ਮੈਨੂੰ ਇਹ ਦੱਸੋ ਕਿਸ ਤਰ੍ਹਾਂ ਦੀਆਂ ਕਿਤਾਬਾਂ ਇੱਥੇ ਤੁਸੀਂ ਰੱਖਦੀਆਂ ਕਿ ਜਿਹੜੇ ਸਟੂਡੈਂਟ ਵੀ ਹੋਣ ਜਾਂ ਵੱਡੀ ਉਮਰ ਦੇ ਵੀ ਹੋਣ, ਉਹ ਪੜ੍ਹਾਈ ਨਾਲ ਜੋੜਨ, ਇਤਿਹਾਸ ਨਾਲ ਜੋੜਨ, ਕਿਹੋ ਜਿਹੀਆਂ ਕਿਤਾਬਾਂ?
ਭਾਜੀ, ਕੋਸ਼ਿਸ਼ ਆ ਜਿਹੜੀ ਸਰਵ ਸਾਂਝੀਵਾਲਤਾ ਦਾ ਸੰਦੇਸ਼ ਦੇਣ, ਉਹ ਕਿਤਾਬਾਂ ਰੱਖਣ ਦੀ ਕੋਸ਼ਿਸ਼ ਕਰ ਰਿਹਾ।
ਜੀ।
ਤੇ ਇਹੀ ਕੋਸ਼ਿਸ਼ ਹੈ ਵੀ ਜਿਹੜਾ ਇਹ ਨਾ ਕਹਿਣ ਵੀ ਉਹ ਧਰਮ ਚੰਗਾ ਤੇ ਉਹ ਧਰਮ ਮਾੜਾ, ਤੇ ਜਾਂ ਉਹ ਫਿਰਕਾ ਚੰਗਾ ਤੇ ਉਹ ਫਿਰਕਾ ਮਾੜਾ। ਬਸ ਜਿਹੜਾ ਇਹ ਦੱਸਣ ਵੀ ਜਿਹੜੇ ਕਿਰਤ ਆ ਉਹ ਹੀ ਚੰਗੀ ਆ, ਮਾੜੀ ਕਿਰਤ ਮਾੜੀ ਆ, ਕੋਈ ਵੀ ਕਰ ਸਕਦਾ।
ਜੀ।
ਕੋਈ ਕਿਸੇ ਵੀ ਜਾਤ 'ਚ ਪੈਦਾ ਹੋਇਆ ਹੋਵੇ, ਸੋਹਣੇ ਕੰਮ ਕਰੂਗਾ, ਬ੍ਰਾਹਮਣ ਅਖਵਾਊਗਾ।
ਹੂੰ ਹੂੰ ਜੀ।
ਕੋਈ ਚੰਗੇ ਕੁਲੀਨ ਪਰਿਵਾਰਾਂ 'ਚ ਪੈਦਾ ਹੋ ਕੇ ਵੀ ਨੀਚ ਕੰਮ ਕਰਦੇ ਨੇ ਜਿਹੜੇ, ਉਹ ਭ੍ਰਿਸ਼ਟੀ ਅਖਵਾਉਂਦੇ ਨੇ, ਉਹ ਕੀੜਾ ਖਵਾਉਂਦੇ ਨੇ, ਬਿਸਟ ਦਾ ਕੀੜਾ। ਇੱਕ ਰੇਸ਼ਮ ਦਾ ਕੀੜਾ ਹੁੰਦਾ, ਇੱਕ ਬਿਸਟ ਦਾ ਕੀੜਾ ਹੁੰਦਾ। ਪਰ ਆਪਣੇ ਦੋਵਾਂ 'ਤੇ ਡਿਪੈਂਡ ਆ ਕਿ ਆਪਣੇ 'ਤੇ ਡਿਪੈਂਡ ਆ ਕਿ ਅਸੀਂ ਬਿਸਟ ਦਾ ਕੀੜਾ ਬਣਨਾ ਜਾਂ ਅਸੀਂ ਰੇਸ਼ਮ ਦਾ ਕੀੜਾ ਬਣਨਾ, ਉਹ ਸਾਡੇ ਅੰਦਰ ਹੀ ਹੈ।
ਤੇ ਵੀਰੇ, ਮੈਨੂੰ ਇਹ ਦੱਸੋ ਰਾਇਲ ਪੰਜਾਬ ਦੇ ਵਿੱਚ ਕੀ ਵੇਚ ਰਹੇ ਹੋ ਤੁਸੀਂ? ਰਾਇਲ ਪੰਜਾਬ ਦੇ ਨਾਮ ਨਾਲ ਤੁਹਾਡਾ ਬ੍ਰਾਂਡ ਚੱਲ ਰਿਹਾ, ਕੀ ਵੇਚ ਰਹੇ ਹੋ?
ਨਹੀਂ ਭਾਜੀ, ਬ੍ਰਾਂਡ ਨਹੀਂ ਜੇ, ਇਹ ਤਾਂ ਭਰਾਵਾਂ ਨੇ ਸਿਰਫ ਇੱਕ ਮਹਾਰਾਜ ਨੇ ਜ਼ਿੰਦਗੀ ਨਿਰਵਾਹ ਦਾ ਇੱਕ ਰਾਹ ਬਖਸ਼ਿਆ ਆ।
ਜੀ।
ਮੈਂ ਵੈਸੇ ਕੱਪੜੇ ਤੇ ਸ਼ੂਜ਼ ਵੇਚਦਾ ਜਾਂ ਥੋੜ੍ਹੀ ਬਹੁਤੀ ਅਸੈਸਰੀ, ਜਿੱਦਾਂ ਦੀ ਕੋਈ ਡਿਮਾਂਡ ਕਰੇ ਆਪਾਂ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਵੈਸੇ ਨਾਰਮਲ ਜਿੱਦਾਂ ਭਾਜੀ ਸਾਰੇ ਤੋਰੀ ਫੁਲਕਾ ਆ, ਮੰਨ ਲਓ ਕਿ ਮੈਂ ਆਪਣਾ ਪਿੰਡ ਛੱਡ ਕੇ ਸ਼ਹਿਰ 'ਚ ਰਹਿ ਰਿਹਾ ਸਿਰਫ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਉਹ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜਿਹੜੀ ਇਨਕਮ ਚਾਹੀਦੀ ਆ, ਉਹਨਾਂ ਦੀ ਫੀਸਾਂ ਚਾਹੀਦੀਆਂ ਨੇ, ਰਹਿਣ ਵਾਸਤੇ, ਗੱਡੀਆਂ ਦੇ ਤੇਲ, ਵਰਦੀਆਂ, ਉਹਨਾਂ ਵਾਸਤੇ ਇੱਕ ਮੈਨੂੰ ਰੱਬ ਨੇ ਕੰਮ ਬਖਸ਼ਿਆ ਕਿ ਮੈਂ ਕੱਪੜੇ ਕੁੱਪੜੇ ਲਿਆ ਕੇ ਵੇਚਦਾ ਤੇ ਉਹੀ ਮੇਰਾ ਜੀਵਨ ਨਿਰਵਾਹ ਆ ਤੇ ਉਹਦੇ ਨਾਲ ਮੈਂ ਆਪਣੇ ਖਰਚੇ ਖੁਰਚੇ ਚਲਾਉਣ ਦੀ ਕੋਸ਼ਿਸ਼ ਕਰਦਾ। ਪਰ ਫਿਰ ਵੀ ਮੈਨੂੰ ਆਪਣੇ ਮਾਂ ਪਿਓ ਦੀ ਹੈਲਪ ਲੈਣੀ ਪੈਂਦੀ ਆ। ਅਜੇ ਤੱਕ ਮੇਰੀ ਹੈਲਪ ਕਰਦੇ ਆ, ਜਦ ਕਿ ਮੇਰੀ 46 47 ਸਾਲ ਉਮਰ ਹੈ ਤੇ ਮੈਂ MA ਪਾਸ ਹਾਂ।
ਤੇ ਵੀਰੇ, ਰੈਡੀਮੇਡ ਗਾਰਮੈਂਟ ਦੀ ਤੁਹਾਡੀ ਸ਼ੌਪ ਹੈ, ਨਾਲ ਦੀ ਨਾਲ ਗਿਆਨ ਵੰਡ ਰਹੇ ਹੋ। ਮੈਂ ਜਿਵੇਂ ਪਹਿਲਾਂ ਦੱਸਿਆ ਕਿ ਭੰਡਾਰੇ ਲਾਤੇ ਤੁਸੀਂ, ਤੇ ਤੁਹਾਡੀ ਦਿਲ ਦੀ ਇੱਛਾ ਸੀ ਜਾਂ ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਸੀ?
ਨਹੀਂ ਭਾਜੀ, ਵੇਖੋ ਭੰਡਾਰੇ ਵਾਲੇ, ਵੇਖੋ ਤੁਸੀਂ ਨਾ ਇਹ ਨਿਹੰਗ ਵਾਲੇ ਬੋਲੇ ਬੋਲ ਰਹੇ ਹੋ, 1.25 ਲੱਖ।
ਜੀ।
ਭਾਜੀ ਕੀ ਥੋੜ੍ਹੀਆਂ ਜਿਹੀਆਂ ਕਿਤਾਬਾਂ ਨੇ, ਪਰ ਇਹ ਕਿ
ਪਰ ਆਂਦੇ ਨਾ ਸੋਚ ਵੱਡੀ ਹੈ, ਕਿਉਂਕਿ ਚਾਹੇ ਥੋੜੀਆਂ ਨੇ ਪਰ ਇਹਨਾਂ ਦੇ ਵਿੱਚ ਜਿਹੜਾ ਗਿਆਨ ਹੈ, ਇਹਨਾਂ ਦੇ ਵਿੱਚ ਜਿਹੜਾ ਨੌਲੇਜ ਹੈ, ਉਹ ਬਹੁਤ ਵੱਡਾ ਹੈ। ਬਹੁਤ ਵੱਡੀ ਸੋਚ ਚਾਹੀਦੀ ਹੈ ਇਸ ਤਰ੍ਹਾਂ ਦੇ ਨੌਲੇਜ ਵਾਸਤੇ, ਇਸ ਤਰ੍ਹਾਂ ਦੇ ਫ੍ਰੀ ਮੁਫਤ library ਲਾਉਣ ਵਾਸਤੇ।
ਭਾਜੀ ਵੇਖੋ, ਮੇਰੇ ਵਰਗੇ ਬੰਦੇ ਨੂੰ ਜਿਹੜੇ ਮੇਰੇ ਯਾਰ ਆ, ਉਹ ਮੈਨੂੰ ਕਿਸੇ ਹੋਰ ਤਰੀਕੇ ਨਾਲ ਸਮਝਦੇ ਨੇ।
ਜੀ।
ਅੱਜ ਮੈਂ ਗਿਆਨ ਧਰਮ ਦੀਆਂ ਗੱਲਾਂ ਕਰਾਂ ਨਾ ਤੇ ਮੇਰੇ ਮੂੰਹੋਂ ਫੱਬਣੀਆਂ ਵੀ ਨਹੀਂ, ਪਰ ਮੈਂ ਤੁਹਾਨੂੰ ਬੁੱਕ ਰੈਫਰ ਕਰ ਸਕਦਾ ਨੇ, ਕਈ books ਨੇ। ਦੀਵਾਨ ਜਰਮਨੀ ਦਾਸ ਆ, ਇਹ ਮਤਲਬ ਜਿਹੜੇ ਰਾਜ ਰਜਵਾੜੇ ਆ, ਇਹਨਾਂ ਦੇ ਜਿਹੜੇ ਵੱਡੇ ਵਡੇਰੇ ਸੀ, ਉਹਨਾਂ ਦੇ ਪ੍ਰਧਾਨ ਮੰਤਰੀ ਰਹੇ ਸੀ, ਕੋਈ ਰਾਜ ਮੰਤਰੀ ਰਹੇ ਸੀ। ਇਸ ਕਰਕੇ ਜਿਹੜੀਆਂ ਇਹਨਾਂ ਨੇ ਵਿਆਖਿਆ ਕੀਤੀ ਆ ਸਮਾਜ ਦੀ ਉਸ ਟਾਈਮ ਤੇ, ਉਹ 100% ਸੱਚ ਹੋ ਸਕਦੀ ਆ। ਉਹਦੇ ਵਿੱਚ ਦੀਵਾਨ ਜਰਮਨੀ ਦਾਸ ਦੀ ਮਹਾਰਾਣੀ ਬੁੱਕ ਆ ਤੇ ਮੇਰੇ ਖਿਆਲ ਨਾਲ 70-75 ਰੁਪਏ ਦੀ ਕਿਤਾਬ ਆ।
ਜੀ।
ਤੇ ਜੇ ਤਾਂ ਵੈਸੇ ਤੁਸੀਂ ਸੂਝ ਰੱਖਦੇ ਹੋ ਪੜ੍ਹਨ ਦੀ, ਸਮਝਣ ਦੀ, ਦੇਖੋ ਪੜ੍ਹਦੇ ਨੇ ਆਪਾਂ ਸਾਰੇ ਆ, ਪੜ੍ਹ ਕੇ ਸਮਝਣ ਦੀ ਸੂਝ ਰੱਖ ਲਈਏ ਤੇ ਗੁਰਬਾਣੀ ਤੋਂ ਉੱਤੇ ਤੇ ਕੁਛ ਵੀ ਨਹੀਂ। ਪਰ ਜੇ ਤੁਸੀਂ ਸੂਝ ਰੱਖਦੇ ਹੋ ਤੇ ਪਹਿਲੇ 10-15 ਮਿੰਟ 'ਚ ਤੁਹਾਨੂੰ ਪਾਗਲਖਾਨੇ ਖੁੱਲ੍ਹਣ ਦਾ ਕਾਰਨ ਪਤਾ ਲੱਗ ਜੂ। ਵੇਖੋ, ਸੈਕਿੰਡ ਵਰਲਡ ਵਾਰ ਦੇ ਵਿੱਚ ਭਾਜੀ ਗੋਰਿਆਂ ਦੀ ਕਮੀ ਹੋ ਗਈ ਸੀ।
ਜੀ।
ਗੋਰਿਆਂ ਦੀ ਕਮੀ, ਮਜ਼ਦੂਰੀ ਦੂਰ ਕਰਨ ਵਾਸਤੇ ਉਹਨਾਂ ਨੇ ਇਨਕਲਾਬ ਇੱਕ ਐਸਾ ਦਿੱਤਾ, ਔਰਤ ਬਰਾਬਰ, ਔਰਤ ਬਰਾਬਰ, ਵੀ ਔਰਤ ਕੰਮ ਕਰੇ ਬਾਹਰ, ਉਹਨਾਂ ਦੀ ਜ਼ਰੂਰਤ ਸੀ। ਸਾਡੇ 150 ਕਰੋੜ ਆਬਾਦੀ ਆ, 150 ਕਰੋੜ ਆਬਾਦੀ 'ਚ ਜੇ ਮੰਨ ਲਓ ਕਿ ਲੇਡੀਜ਼ ਨਾਲ ਕੰਮ ਕਰ ਰਹੀਆਂ ਨੇ, ਆਪਾਂ ਉਹਨਾਂ ਦਾ ਸਤਿਕਾਰ ਕਰਦੇ ਨੇ ਜਿਹੜੇ ਚੰਗੇ ਅਹੁਦੇ 'ਤੇ ਨੇ, ਜਿਹੜੀਆਂ ਪੜ੍ਹ ਕੇ ਚੰਗੇ ਅਹੁਦੇ 'ਤੇ ਗਈਆਂ ਨੇ। ਪਰ ਤੁਸੀਂ ਸੋਚੋ, ਇੱਕ ਘਰ 'ਚੋਂ ਦੋ ਲੇਬਰਾਂ ਨੇ, ਹਸਬੈਂਡ ਵਾਈਫ। ਮੰਨ ਲਓ ਵੀ ਵਾਈਫ, ਇਸ books ਦੇ ਹਿਸਾਬ ਨਾਲ ਮੈਂ ਕਹਿੰਦਾ, ਮਹਾਰਾਣੀ books ਦੇ ਹਿਸਾਬ ਨਾਲ, ਮੇਰੇ ਕੋਈ ਵਿਚਾਰ ਨਹੀਂ ਜੇ ਭਾਜੀ, ਨਾ ਮੇਰੀ ਇੰਨੀ ਔਕਾਤ ਹੀ ਆ ਕਿ ਮੰਨ ਲਓ ਇੱਕ ਲੇਡੀ ਕੰਮ ਤੇ ਨਾ ਜਾਊਗੀ ਤੇ ਜਿਹੜਾ ਜੈਂਟਸ ਆ ਉਹਦਾ ਪੇ ਸਕੇਲ ਵਧੂਗਾ, ਜੋ ਲੇਬਰ ਦੀ ਸ਼ਾਰਟੇਜ ਹੋਊਗੀ। ਅਸੀਂ ਉਹਨਾਂ ਨੂੰ ਫਾਇਦਾ ਦੇ ਰਹੇ ਹਾਂ ਲੇਬਰ ਪੈਦਾ ਕਰ ਕਰਕੇ। ਆਪਣੇ ਦਿਮਾਗ ਤੇ ਟੈਨਸ਼ਨਾਂ, ਬੱਚੇ ਪੜ੍ਹਾਓ, ਭਜਾਓ ਭਜਾਓ, ਛੇਤੀ ਛੇਤੀ ਤਿਆਰ ਕਰੋ। ਭਾਜੀ ਇਹ ਸਭ ਕਿਤਾਬਾਂ 'ਚ ਆ, ਮੇਰੇ ਪੱਲੇ ਕੁਛ ਨਹੀਂ ਭਾਜੀ।
ਪਰ ਵੀਰ ਜੀ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਰੁੱਝੀ ਰਹਿੰਦੀ ਹੈ, ਬਿਜੀ ਰਹਿੰਦੀ ਹੈ। ਪਰ ਇਹ ਵੱਡਾ ਉਪਰਾਲਾ ਹੈ ਤੁਹਾਡਾ ਕਿ ਮੋਬਾਈਲਾਂ ਤੋਂ ਥੋੜਾ ਜਿਹਾ ਰਾਹਤ ਮਿਲੇਗੀ ਅਤੇ ਆਪਣੇ ਇਤਿਹਾਸ ਨਾਲ ਜਾਣੂ ਹੋਵਾਂਗੇ।
ਵੇਖੋ ਵੀਰ ਜੀ, ਇੱਕ ਸਰਕਾਰਾਂ ਹੁੰਦੀਆਂ ਨੇ, ਇੱਕ ਸਰਕਾਰਾਂ ਨੂੰ ਚਲਾਉਣ ਵਾਲੇ ਹੁੰਦੇ ਆ।
ਜੀ।
ਤੇ ਸਰਕਾਰਾਂ ਦੇ ਚਲਾਉਣ ਵਾਲੇ ਜਿਹੜੇ ਹੁੰਦੇ ਆ ਨਾ, ਉਹ ਸਾਨੂੰ ਯੂਜ਼ ਟੂ ਕਰ ਲੈਂਦੇ ਆ। ਜਿੱਦਾਂ ਸਾਡੇ ਵੱਡਿਆਂ ਦੇ ਵੱਸ ਨਹੀਂ ਸੀ ਹਰੀ ਕ੍ਰਾਂਤੀ ਲੈ ਕੇ ਆਉਣੀ, ਉਹ ਨਹੀਂ ਸੀ ਚਾਹੁੰਦੇ ਖਾਦਾਂ ਦਵਾਈਆਂ ਦੀ ਸਪਰੇਆਂ, ਪਰ ਉਹ ਅੱਜ ਇਹ ਕਹਿੰਦੇ ਆ ਕਿ ਮੋਬਾਈਲ ਮਾੜੇ ਆ, ਜਦ ਕਿ ਉਹਨਾਂ ਨੇ ਖਾਦਾਂ ਦਵਾਈਆਂ ਪਾ ਕੇ ਆਪ ਧਰਤੀ ਖਰਾਬ ਕੀਤੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਸਰਕਾਰਾਂ ਚਲਾਉਂਦੇ ਨੇ, ਉਹ ਸਾਨੂੰ ਯੂਜ਼ ਟੂ ਕਰ ਲੈਂਦੇ ਨੇ। ਡਿਪੈਂਡ ਕਰਦਾ ਕਿ ਅਸੀਂ ਫੋਨ ਨੂੰ ਕਿਸ ਤਰ੍ਹਾਂ ਵਰਤ ਸਕਦੇ ਹਾਂ। ਫੋਨ ਦੇ ਵਿੱਚ ਬਹੁਤ ਕੁਛ ਆ ਭਾਜੀ। ਫੋਨ, ਮੈਂ ਉਹਨਾਂ ਯਾਰਾਂ ਨਾਲ ਲਾਈਵ ਗੱਲਾਂ ਕੀਤੀਆਂ ਨੇ ਜਿਨ੍ਹਾਂ ਨੂੰ ਮੈਂ 30-30 ਸਾਲ ਪਹਿਲਾਂ ਮਿਲਿਆ ਸੀਗਾ।
ਜੀ।
ਅੱਜ ਮੈਂ ਉਹਨਾਂ ਦੇ ਚਿਹਰੇ ਵੇਖਦਾ। ਭਾਜੀ ਸੋਹਣੀ ਚੀਜ਼ ਆ, ਜੇ ਕ੍ਰਾਂਤੀ ਆ ਤੇ ਵਰਤਣੀ ਚਾਹੀਦੀ ਆ, ਪਰ ਹੱਦੋਂ ਵੱਧ ਨਹੀਂ। ਜ਼ਰੂਰਤ ਆ, ਆਜ਼ਾਦੀ ਆ, ਮਾਣ, ਹੱਦੋਂ ਵੱਧ ਨਹੀਂ। ਤੇ ਉਹ ਹੱਦ ਜਿਹੜੀ ਤੈਅ ਕਰਦੀ ਆ, ਪਹਿਲੀ ਗੱਲ ਤੇ ਉਹ ਗੁਰਬਾਣੀ। ਗੁਰਬਾਣੀ ਤੁਸੀਂ ਮੈਂ ਬਾਰ-ਬਾਰ ਇੱਕੋ ਗੱਲ ਕਹਿਣਾ ਕਿ ਹੋਰ ਵੀ ਅੱਗੇ ਇੱਕ ਇੰਟਰਵਿਊ 'ਚ ਮੈਂ ਕਿਹਾ ਸੀਗਾ, ਜਪੁਜੀ ਸਾਹਿਬ ਦੀ ਪਹਿਲੀ ਪਹਿਲੀ ਜਿਹੜੀ ਪੌੜੀ ਆ, ਉਹਦੀ ਵਿਆਖਿਆ ਸੰਤ ਮਸਕੀਨ ਜੀ ਦੀ ਸੁਣ ਲਓ। ਉਹ ਬਾਰ-ਬਾਰ ਇਹ ਗੱਲ ਤਾਂ ਹੋ ਜਾਂਦੀ ਹੈ ਕਿ 100 ਸਿਆਣਿਆਂ ਦੀ ਇੱਕੋ ਹੀ ਗੱਲ ਹੁੰਦੀ ਆ। ਜੋ ਮਸਕੀਨ ਜੀ ਕਹਿੰਦੇ, ਜ਼ਿੰਦਗੀ ਜਿਉਣ ਦਾ ਸੋਹਣਾ ਸਲੀਕਾ ਦੱਸਦੀ ਆ। ਕੋਈ ਡਰ ਨਹੀਂ, ਕੋਈ ਜਿਵੇਂ 84 ਲੱਖ ਜੂਨਾਂ ਚੋਂ ਕਿਸੇ ਵੀ ਜੂਨ ਨੂੰ ਅਗਲੇ ਸਾਹ ਦੀ ਚਿੰਤਾ ਨਹੀਂ, ਸਿਰਫ ਇੱਕ ਬੰਦੇ ਨੂੰ ਚਿੰਤਾ। ਇਹ ਸਾਰਾ ਕੁਝ ਕਿਤਾਬਾਂ 'ਚ ਹੈ ਭਾਜੀ, ਮੇਰੇ ਕੋਲ ਕਿਤਾਬਾਂ 'ਚ ਨੇ।
ਵੀਰ ਜੀ, ਬਾਣੀ ਤਾਂ ਜੀਵਨ ਦੇ ਵਿੱਚ ਵੱਡਾ ਬਦਲਾਵ ਲਿਆ ਦਿੰਦੀ ਹੈ।
ਜੀ।
ਪਰ ਅੱਜ ਦੀ ਨੌਜਵਾਨ ਪੀੜ੍ਹੀ ਜਿੱਥੇ ਮੋਬਾਈਲਾਂ ਦੇ ਨਾਲ ਜੁੜੀ ਹੋਈ ਹੈ, ਉੱਥੇ ਨਸ਼ਾ ਵੀ ਸਾਡਾ ਪੰਜਾਬ ਦਾ ਇੱਕ ਭਾਰੀ ਮੁੱਦਾ ਬਣਿਆ ਹੋਇਆ ਹੈ। ਤੇ ਉਹਨਾਂ ਤੋਂ ਵੀ ਬਾਹਰ ਆਉਣ ਲਈ, ਰਾਹਤ ਪਾਉਣ ਵਾਸਤੇ ਤੁਹਾਡਾ ਵਧੀਆ ਉਪਰਾਲਾ ਹੈ। ਇਸ ਚੀਜ਼ ਨੂੰ ਅਸੀਂ ਵੀ ਬਹੁਤ ਵਧੀਆ ਉਪਰਾਲਾ ਮੰਨਦੇ ਹਾਂ ਤੇ ਤੁਸੀਂ ਵਧਾਈ ਦੇ ਪਾਤਰ ਵੀ ਇਸ ਨੂੰ ਲੈ ਕੇ।
ਨਹੀਂ ਭਾਜੀ, ਤੁਹਾਡਾ ਧੰਨਵਾਦ ਆ। ਵੇਖੋ, ਗੁਰਬਾਣੀ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਉਚਾਰੀ ਹੀ ਉਹਨਾਂ ਲੋਕਾਂ ਵਾਸਤੇ, ਮੇਰੇ ਵਰਗਿਆਂ ਵਾਸਤੇ, ਸ਼ਰਾਬੀਆਂ ਵਾਸਤੇ, ਅਯਾਸ਼ੀਆਂ ਵਾਸਤੇ, ਫਿਰਨ ਵਾਲਿਆਂ ਵਾਸਤੇ, ਅਵਾਰਾਗਰਦੀਆਂ ਵਾਸਤੇ। ਤੇ ਜੇ ਅਸੀਂ ਉਹਨਾਂ ਨੂੰ ਕਹਿ ਦਾਂਗੇ, ਓਏ ਹੋਏ ਹੋਏ ਹੋਏ, ਤੂੰ ਸ਼ਰਾਬ ਪੀਤੀ ਨਾ, ਤੇ ਜਾਂ ਕੁਛ ਵੀ ਇਦਾਂ ਦੇ ਡਰਾਵਾ ਦੇ ਕੇ ਗੁਰਬਾਣੀ ਤੋਂ ਦੂਰ ਕਰਾਂਗੇ, ਤੇ ਭਾਜੀ ਅਸੀਂ ਸਾਡੇ ਵਰਗੇ ਕਿਵੇਂ ਠੀਕ ਹੋਣਗੇ, ਕਿਵੇਂ ਸੇਧ ਲੈਣਗੇ? ਅਸੀਂ ਤੇ ਆਪਣੇ ਮਨ 'ਚ ਜਿਹੜੀ ਧਾਰਨਾ ਬਣਾ ਲੈਂਦੇ, ਅਸੀਂ ਹੀ ਠੀਕ ਹਾਂ, ਮੈਂ ਹੀ ਠੀਕ ਹਾਂ, ਮੇਰੀ ਮਾਂ ਨੂੰ ਨਹੀਂ ਪਤਾ, ਮੇਰੇ ਪਿਓ ਨੂੰ ਨਹੀਂ ਪਤਾ, ਮੇਰੀ ਵਹੁਟੀ ਨੂੰ ਨਹੀਂ ਪਤਾ, ਮੇਰੇ ਭਰਾਵਾਂ ਨੂੰ ਨਹੀਂ ਪਤਾ, ਮੈਨੂੰ ਇਹ ਸਾਰਾ ਕੁਝ ਪਤਾ। ਪਰ ਇਹ ਜਿਹੜੀ ਮੈਨੂੰ ਖਤਮ ਕਰਨ ਵਾਲੀ ਗੱਲ ਆ, ਇਹ ਮੈਨੂੰ ਪੈਦਾ ਹੁੰਦੀ ਆ ਸਾਡੀ ਅਜੋਕੇ ਪੜ੍ਹਾਈ ਦੇ ਸਿਸਟਮ ਤੋਂ, ਤੇ ਇਹ ਜਿਹੜੀ ਮੈਂ ਇਹ ਦੂਰ ਹੁੰਦੀ ਆ ਗੁਰਬਾਣੀ। ਤੇ ਗੁਰਬਾਣੀ ਕਿਤਾਬਾਂ 'ਚ ਆ ਭਾਜੀ, ਪੜ੍ਹੋ, ਹੋਰ ਬਹੁਤ ਕਿਤਾਬਾਂ ਨੇ। ਮੰਨ ਲਓ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਭਾਈ, ਕਿਤਾਬਾਂ, ਉਹ ਮੇਰੇ ਕੋਲ ਕਹਿਣ ਨੂੰ ਕੁਛ ਨਹੀਂ। ਇਸੇ ਕਰਕੇ ਕਿਤਾਬਾਂ ਦਾ ਲੰਗਰ ਮਹਾਰਾਜ ਨੇ ਲਵਾਇਆ ਸ਼ਾਇਦ, ਹੁਣ ਆਪਾਂ ਕੌਣ
ਤੁਸੀਂ ਦਾਰੂ ਦਾ ਨਾਮ ਲਿਆ, ਆਪ ਤੁਸੀਂ ਪੀਂਦੇ ਰਹੇ ਹੋ ਜੇ ਬਾਣੀ ਦੀ ਵਜ੍ਹਾ ਨਾਲ ਕਿੰਨਾ ਕੁ ਬਦਲਾਵ ਆ ਗਿਆ ਤੁਹਾਡੇ ਵਿੱਚ?
ਭਾਜੀ, ਇੱਕ ਸ਼ਰਾਬ ਹੁੰਦੀ, ਇੱਕ ਗੰਦੇ ਨਸ਼ੇ ਹੁੰਦੇ। ਗੰਦੇ ਨਸ਼ੇ 25-30 ਸਾਲ ਤੋਂ ਪੱਕੇ ਤਰੀਕੇ ਨਾਲ ਲੈ ਰਹੇ। ਸ਼ਰਾਬ 13-14 ਸਾਲ ਤੋਂ ਪੀ ਰਿਹਾ ਤੇ ਬਿਨਾਂ ਨਾਗਾ, ਕੋਈ ਮਰ ਜੇ ਘਰ 'ਚ, ਕੋਈ ਜੰਮ ਪਏ, ਸ਼ਰਾਬ ਮੇਰੀ ਜ਼ਰੂਰੀ। ਹੁਣ ਨਹੀਂ, ਜਦੋਂ ਦੀ ਗੁਰਬਾਣੀ ਸੁਣਨ ਲੱਗਾ। ਤੇ ਗੁਰਬਾਣੀ ਸੁਣਨ ਮੈਂ ਇੱਕ ਸ੍ਰੀਨਗਰ, ਕਸ਼ਮੀਰ ਗਿਆ ਸੀਗਾ, ਸ੍ਰੀਨਗਰ ਤੋਂ ਤਾਂ ਗਏ ਹਾਂ ਪਰਿਵਾਰ ਦੇ ਨਾਲ। ਇੱਕ ਸਾਧ ਮਿਲਿਆ, ਭਗਵੇ ਭੇਸ 'ਚ ਹਿੰਦੀ ਬੋਲਦਾ ਸੀਗਾ, ਹਿੰਦੂ ਸੱਜਣ ਸੀ। ਕਹਿੰਦਾ, "बेटा, गुरबाणी पढ़ा करो," है ना। तो ਮੈਂ ਉਹਨਾਂ ਨੂੰ ਕਿਹਾ ਵੀ "बाबा जी, सुबह 9 बजे उठता हूँ, रात को 9 बजे दारू पीता हूँ, मैं अपवित्र हो जाता हूँ रात को, कब बाणी सुनूँ?" तो उन्होंने कहा कि बाबे नानक ने अपवित्र लोगों के लिए ही बाणी उचारी थी, सुनो, नहीं पढ़ सकते, अगर मान लो तुम्हारे हाथ लगाने से गुटखा साहब अपवित्र होता है तो सुन लो। तो ਸਰ, ਮੈਂ 3 ਮਹੀਨੇ ਲਾ ਕੇ ਗੱਡੀ 'ਚ ਸ਼ਰਾਬੀ ਹੋ ਕੇ ਵੀ ਬਾਣੀ ਸੁਣੀ। ਪਰ ਇਹ ਹੈ ਕਿ ਉਹ ਗੁਰਬਾਣੀ ਦਾ ਅਸਰ ਇਹ ਹੈ ਕਿ ਫਿਕਰ ਕੋਈ ਨਹੀਂ, ਕਰਨ ਕਰਾਉਣ ਵਾਲਾ ਰੱਬ ਆ। ਜ਼ਿੰਦਗੀ ਦਾ ਅਗਲਾ ਸਾਹ ਇਹ ਰੱਬ ਤੋਂ ਬਿਨਾਂ ਕੋਈ ਨਹੀਂ ਤੈਅ ਕਰ ਸਕਦਾ। ਇਸ ਕਰਕੇ ਜੋ ਡਰ ਮੁੱਕ ਜਾਂਦੇ ਨੇ, ਬੇਡਰ ਹੋ ਜਾਂਦਾ ਬੰਦਾ। ਤੇ ਇਹ ਸਾਰਾ ਕੁਝ ਕਿਤਾਬਾਂ 'ਚ ਆ, ਗੁਰਬਾਣੀ 'ਚ ਆ, ਕਿਤਾਬਾਂ 'ਚ ਆ, ਗੁਰਬਾਣੀ 'ਚ ਆ।
ਜੀ।
ਪੜ੍ਹੋ, ਸੁਣੋ ਭਾਜੀ, ਅਸਰ ਵੇਖਿਓ।
ਜੀ।
ਅਸਰ ਵੇਖਿਓ, ਮੈਂ ਤਾਂ ਇਹੀ ਕਹੂੰ।
ਭਾਜੀ, ਜਿੱਥੇ ਕਿਤਾਬਾਂ ਦਾ ਤੁਸੀਂ ਮੁਫਤ library ਲਾਈ ਹੈ, ਉੱਥੇ ਚਾਹ ਵੀ ਪਿਲਾਉਂਦੇ ਹੋ। ਜਿਹੜਾ ਇੱਥੇ ਪੜ੍ਹਨ ਵਾਸਤੇ ਬੱਚਾ ਆਉਂਦਾ ਜਾਂ ਵੱਡਾ ਵੀ ਆਉਂਦਾ, ਉਹਨੂੰ ਚਾਹ ਵੀ ਜ਼ਰੂਰ ਪਿਲਾਉਂਦੇ ਹੋ ਤੁਸੀਂ, ਕੌਫੀ ਤਾਂ ਹੀ ਪਿਲਾਉਂਦੇ ਹੋ ਵਧੀਆ ਵਧੀਆ ਤਰ੍ਹਾਂ ਦੀਆਂ। ਇਹ ਮਨ ਦੇ ਵਿੱਚ ਵਿਚਾਰ ਕਿਉਂ ਬਣੇ?
ਭਾਜੀ, ਮੈਂ ਜੋ ਵੀ ਕਰ ਰਿਹਾ ਨਾ, ਮੈਂ ਪ੍ਰੈਕਟੀਕਲ ਕੀਤੇ ਆ।
ਜੀ।
ਅਸੀਂ ਚੰਡੀਗੜ੍ਹ ਅਵਾਰਾਗਰਦੀ ਕਰਦੇ ਨੇ ਤੇ ਸਾਨੂੰ ਇੱਕ ਚਾਹੀਦਾ ਹੁੰਦਾ ਸੀ ਇੱਕ ਚਾਹ ਵਾਲਾ, ਜਿੱਥੇ ਬਹਿ ਕੇ ਅਸੀਂ ਗੱਪਾਂ ਮਾਰ ਸਕੀਏ, ਜੇ ਕਿਸੇ ਦੇ ਹੱਥ 'ਚ ਅਖਬਾਰ, ਅਖਬਾਰ ਪੜ੍ਹ ਸਕੀਏ, ਕਿਸੇ ਦੇ ਹੱਥ 'ਚ ਕਿਤਾਬ ਹੈ ਤੇ ਕਿਤਾਬ ਪੜ੍ਹ ਸਕੀਏ, ਉਹਨੂੰ ਡਿਸਕਸ਼ਨ ਕਰ ਸਕੀਏ। ਸਾਡੀਆਂ ਆਮ ਹੀ ਡਿਸਕਸ਼ਨਾਂ ਹੁੰਦੀਆਂ ਸੀ ਕਿ ਰਵਿੰਦਰਨਾਥ ਟੈਗੋਰ ਵਧੀਆ ਸੀਗਾ ਜਾਂ ਪ੍ਰੋਫੈਸਰ ਪੂਰਨ ਸਿੰਘ ਵਧੀਆ ਸੀਗਾ, ਹੈ ਨਾ। ਇਹ ਸਾਡੀਆਂ ਆਮ ਡਿਸਕਸ਼ਨਾਂ ਸੀ ਚੰਡੀਗੜ੍ਹ 'ਚ। ਇਹ ਨਹੀਂ ਕਿ ਅਸੀਂ ਪੜ੍ਹਦੇ ਹਾਂ ਉੱਥੇ, ਪਰ ਬਿਨਾਂ ਪੜ੍ਹਨ ਤੋਂ ਹੀ ਸਾਡੀ ਡਿਸਕਸ਼ਨ ਹੀ ਇਹ ਹੁੰਦੀ ਸੀ ਚੰਡੀਗੜ੍ਹ ਦੇ ਵਿੱਚ। ਉਸ ਟਾਈਮ 'ਤੇ ਗੋਲਡੀ ਜਿਹੜਾ ਧੂਰੀ ਤੋਂ MLA ਆ, ਇਹ ਉਦੋਂ ਪ੍ਰਧਾਨ ਬਣਿਆ ਸੀਗਾ।
ਹੂੰ ਹੂੰ
ਤੇ ਉਦੋਂ ਆਮ ਡਿਸਕਸ਼ਨਾਂ ਹੁੰਦੀਆਂ ਸੀ, ਰਵਿੰਦਰਨਾਥ ਟੈਗੋਰ ਜ਼ਿਆਦਾ ਵਧੀਆ ਜਾਂ ਪ੍ਰੋਫੈਸਰ ਪੂਰਨ ਸਿੰਘ ਵਧੀਆ।
ਜੀ।
ਕਿਉਂਕਿ ਰਵਿੰਦਰਨਾਥ ਟੈਗੋਰ ਨੇ ਖੁਦ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਪੜ੍ਹ ਕੇ ਪਬਲਿਸ਼ਰ ਕੋਲੋਂ ਕਿਹਾ ਸੀ ਕਿ ਇਹ ਬੁੱਕਸ ਕਿਉਂ ਨਹੀਂ ਤੁਸੀਂ ਇਹ ਕਵਿਤਾ ਕਿਉਂ ਨਹੀਂ ਛਾਪਦੇ? ਤੇ ਉਹਨਾਂ ਨੇ ਕਿਹਾ ਸੀ ਕਿ ਜੇ ਪੂਰਨ ਸਿੰਘ ਛਪ ਗਿਆ ਤਾਂ ਰਵਿੰਦਰਨਾਥ ਟੈਗੋਰ ਜੀ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਇਹ ਕਿਤਾਬਾਂ 'ਚ ਲਿਖਿਆ।
ਤੇ ਵੀਰ ਜੀ, ਮੈਨੂੰ ਇਹ ਦੱਸੋ, ਯੂਨੀਵਰਸਿਟੀ ਦੇ ਸਾਹਮਣੇ ਤੁਹਾਡੀ UTI market ਹੈ ਔਰ ਪਹਿਲੀ library ਅੰਮ੍ਰਿਤਸਰ ਦੀ ਜਿਹੜੀ ਓਪਨ ਦੇ ਵਿੱਚ ਫ੍ਰੀ ਦੇ ਵਿੱਚ ਲਾਈ ਹੈ ਤੁਸੀਂ, ਕਿੰਨੀ ਕੁ ਤਾਰੀਫਾਂ ਹੋ ਰਹੀਆਂ ਹੁਣ?
ਹਾਂਜੀ। ਭਾਜੀ, ਬਾਬਾ ਨਾਨਕ।
ਕਿਉਂਕਿ ਇਹ ਵਧੀਆ ਉਪਰਾਲਾ ਤੁਹਾਡਾ, ਤਾਰੀਫਾਂ ਤਾਂ ਜ਼ਰੂਰ ਬਣਦੀਆਂ ਨੇ ਤੇ ਸੱਜਣ ਬੇਲੀ, ਰਿਸ਼ਤੇਦਾਰ, ਭੈਣ ਭਰਾ ਤਾਰੀਫਾਂ ਕਰ ਰਹੇ ਨੇ ਇਸ ਨੂੰ ਲੈ ਕੇ।
ਭਾਜੀ, ਤੁਸੀਂ ਮੇਰੀ ਅੱਖਾਂ ਦੀ ਲਾਲ ਵੀ ਤੁਹਾਨੂੰ ਦੱਸ ਦੂਗੀ ਕਿ ਮੈਂ ਅੱਖਾਂ ਦਾ ਪਾਣੀ ਰੋਕਣ ਡਿਆ, ਤੇ ਕਾਰਨ ਇਹ ਹੈ ਕਿ ਐਡਾ ਕੋਈ ਕੰਮ ਨਹੀਂ ਜਿੱਡੀ ਰੱਬ ਨੇ ਰਹਿਮਤ ਬਖਸ਼ੀ।
ਜੀ।
ਸ਼ੁਕਰ ਹੈ।
ਜੀ। ਇਹ ਸਾਹਿਤਿਆ ਸਾਰਾ ਤੁਹਾਡਾ ਆਪਣਾ ਜੀ? ਸਾਰੀਆਂ ਚੀਜ਼ਾਂ ਜਿਹੜੀਆਂ ਜਿੰਨੀਆਂ ਕਿਤਾਬਾਂ ਨੇ ਤੁਹਾਡੀਆਂ ਆਪਣੀਆਂ ਨੇ ਜਾਂ ਕਿਸੇ ਸੱਜਣ ਬੇਲੀ ਨੇ ਵੀ ਭੇਜੀਆਂ ਹੋਈਆਂ ਨੇ ਜਾਂ ਤੁਸੀਂ ਆਪ ਹੀ ਇਹ ਸਾਰੀਆਂ ਇਕੱਠੀਆਂ ਕੀਤੀਆਂ ਨੇ?
ਭਾਜੀ, ਮੈਂ ਜਿਹੜੀ ਇਕੱਠੀਆਂ ਕੀਤੀਆਂ ਉਹ ਥੋੜ੍ਹੀਆਂ ਨੇ।
ਜੀ।
ਇਹਦੇ ਵਿੱਚ ਕੁਝ ਸੱਜਣ ਜਿਨ੍ਹਾਂ ਕੋਲ ਘਰੇ ਐਕਸਟਰਾ ਪਈਆਂ ਸੀਗੀਆਂ, ਜਿਹੜੇ ਕਹਿੰਦੇ ਇਹ ਰੱਦੀ ਦੇ ਭਾਅ ਵੇਚਣੀਆਂ, ਕਹਿਣ ਵਾਲੇ ਕੁਛ ਸੀਗੇ, ਕਈ ਤੇ ਕਹੇ ਵੀ ਨਹੀਂ, ਉੱਦਾਂ ਵੀ ਰੱਖ ਗਏ। ਕੁਛ ਮੇਰੇ ਸੱਜਣ ਨੇ, ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਿਹੜੇ ਫਾਊਂਡਰ ਆ ਭਾਈ ਜੁਗਰਾਜ ਸਿੰਘ, ਉਹਨਾਂ ਨੇ ਮੈਨੂੰ ਕਾਫੀ ਬੁੱਕਸ ਦੇ ਦਿੱਤੀਆਂ ਨੇ ਜਿਹੜੀਆਂ ਤੁਸੀਂ ਘਰੇ ਵੀ ਲਿਜਾ ਕੇ ਪੜ੍ਹ ਸਕਦੇ, ਲੈ ਜਾਓ ਪਰ।
ਜੀ।
ਸੋ ਬੜੇ ਸੱਜਣ ਨੇ, ਕੁਛ ਭੈਣਾਂ ਇੱਥੋਂ ਦੂਜੀਆਂ ਸ਼ਹਿਰਾਂ ਤੋਂ, ਦੂਜੀਆਂ ਸਟੇਟਾਂ ਤੋਂ ਆਈਆਂ ਨੇ, ਉਹ ਕਹਿੰਦੇ ਸਾਡੇ ਕੋਲ ਹਿੰਦੀ ਜਾਂ ਇੰਗਲਿਸ਼ ਦੀਆਂ ਚਾਹੀਦੀਆਂ ਨੇ, ਅਸੀਂ ਕੋਸ਼ਿਸ਼ ਕਰਨੀ ਉਹਨਾਂ ਨੂੰ ਉਹ ਪ੍ਰੋਵਾਈਡ ਕਰਾਉਣ ਦੀ। ਤੇ ਕੁਛ ਕਹਿੰਦੇ ਨੇ ਸਾਡੇ ਕੋਲ ਹਿੰਦੀ ਇੰਗਲਿਸ਼ ਦੀਆਂ ਘਰੇ ਪਈਆਂ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਜੇ ਤੁਹਾਡੇ ਕਿਸੇ ਕੰਮ ਨਹੀਂ, ਜੇ ਸਾਡੇ ਕੋਲ ਤੁਸੀਂ ਪੈਸੇ ਵੀ ਲੈਣੇ ਚਾਹੋ, ਅਸੀਂ ਤੁਹਾਨੂੰ ਪੈਸੇ ਵੀ ਪੇ ਕਰ ਦਾਂਗੇ, ਪਰ ਜੇ ਕੋਈ ਚੰਗੀ ਕਿਤਾਬ ਪੁਰਾਣੀ ਕਿਸੇ ਚੰਗੇ ਰਾਈਟਰ ਦੀ ਹੈਗੀ ਆ ਤੇ ਸਾਨੂੰ ਜ਼ਰੂਰ ਦਿਓ, ਅਸੀਂ ਪੈਸੇ ਪੇ ਕਰਕੇ ਤੁਹਾਡੇ ਕੋਲ ਲੈ ਲਵਾਂਗੇ।
ਜੀ। ਮੈਂ ਦੇਖ ਰਿਹਾ ਜੀ, ਅੱਜ ਵੀ ਸਟੂਡੈਂਟ ਭੈਣਾਂ ਸਾਡੀਆਂ ਬੈਠੀਆਂ ਹੋਈਆਂ ਨੇ, ਪੜ੍ਹ ਰਹੀਆਂ ਨੇ, ਸਟੂਡੈਂਟ ਵੀ ਆ ਰਹੇ ਨੇ ਤੁਹਾਡੇ ਕੋਲ ਜਿਹੜੀਆਂ ਕਿਤਾਬਾਂ ਪੜ੍ਹਨ ਵਾਸਤੇ।
ਜੀ ਜੀ।
ਤਾਂ ਕਿੰਨਾ ਕੁ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਜੇ ਵਿੱਚ ਵਧੀਆ ਰਾਹ ਪਾ ਰਹੇ ਹੋ ਤੁਸੀਂ ਬੱਚਿਆਂ ਨੂੰ, ਧੀਆਂ ਭੈਣਾਂ ਨੂੰ ਜਾਂ ਨੌਜਵਾਨਾਂ ਨੂੰ?
ਭਾਜੀ, ਸੰਤੁਸ਼ਟੀ ਆਪਣੇ ਮਨ ਦੀ ਆ ਕਿ ਸਾਨੂੰ ਇਸ ਹਿਸਾਬ ਨਾਲ ਅੱਜ ਪੇਸ਼ ਕੀਤਾ ਜਾ ਰਿਹਾ ਕਿ ਅਸੀਂ ਨਚਾਰ ਹੀ ਹਾਂ, ਅਸੀਂ ਆਹ ਹੀ ਕੁਛ ਕਰਦੇ ਹਾਂ, ਅਸੀਂ ਨੱਚਦੇ ਟੱਪਦੇ ਹਾਂ।
ਜੀ
ਪਰ ਭਾਜੀ, ਬੱਚਿਆਂ ਨੂੰ ਜੋ ਦਓਗੇ, ਜੋ ਪਰੋਸੋਗੇ, ਬੱਚੇ ਉਹੀ ਬਣਨਗੇ। ਜੇ ਕਿਤਾਬਾਂ ਰੱਖੀਆਂ, ਤੁਸੀਂ ਆਪ ਹੀ ਕਿਹਾ ਕਿ 18-20 ਸਾਲਾਂ ਦੀਆਂ ਭੈਣਾਂ ਹੋਣਗੀਆਂ, ਧੀਆਂ ਹੋਣਗੀਆਂ, ਜੇ ਉਹਨਾਂ ਦੇ ਸਾਹਮਣੇ ਪਿਆ ਤੇ ਭਾਜੀ ਉਹਨਾਂ ਨੇ ਫੜ ਲਈ ਕਿਤਾਬ। ਜੇ ਸਾਹਮਣੇ ਕਿਤਾਬ ਹੀ ਨਹੀਂ ਰੱਖੋਗੇ ਤੇ ਤੁਸੀਂ ਕਹੋਗੇ ਕਿਤਾਬਾਂ ਨਾਲ ਨਹੀਂ ਜੁੜਨਾ, ਕਿਤਾਬਾਂ ਨਾਲ ਨਹੀਂ ਜੁੜਨਾ। ਉਹ ਤੇ ਇੱਕ ਫਰੇਬ ਆ ਆਪਣੇ ਆਪ ਨਾਲ।
ਜੀ ਜੀ ਇਹ ਲਾਸਟ ਸਵਾਲ ਹੈ ਭਾਜੀ ਮੇਰਾ।
ਬਸ।
ਜਿਹੜੀਆਂ ਸਾਡੇ ਬੱਚੇ ਨੇ, ਉਹ ਅੱਜ ਕੱਲ੍ਹ ਰੀਲਾਂ ਤੇ, ਇੰਸਟਾਗ੍ਰਾਮ ਤੇ ਰੀਲਾਂ ਬਣਾਉਣ ਦੇ ਵਿੱਚ ਵੀ ਵਿਅਸਤ ਰਹਿੰਦੇ ਨੇ, ਤੇ ਤੁਹਾਡਾ ਤੇ ਉਪਰਾਲਾ ਹੀ ਬਹੁਤ ਵਧੀਆ ਹੈ, ਜਿੰਨੀਆਂ ਤਾਰੀਫਾਂ ਹੋਣ ਉਨੀਆਂ ਹੀ ਥੋੜ੍ਹੀਆਂ ਨੇ। ਕੋਈ ਅਪੀਲ ਲਾਉਣੀ ਚਾਹੁੰਦੇ ਹੋ ਜਿਹੜੇ ਬੱਚੇ ਪੜ੍ਹਾਈ ਤੋਂ ਦੂਰ ਹੁੰਦੇ ਜਾ ਰਹੇ ਨੇ ਜਾਂ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਨੇ, ਸੋਚਦੇ ਨੇ ਕਿ ਪੁਰਾਣੀਆਂ ਇਤਿਹਾਸ ਨਾਲ ਜੁੜੀਆਂ ਨੇ, ਸਾਡੀ ਤਾਂ ਵਰਤੋਂ ਦੇ ਵਿੱਚ ਨਹੀਂ ਆਉਣ ਵਾਲੀਆਂ, ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ?
ਭਾਜੀ, ਸਾਡੇ ਵੱਡੇ ਕਹਿੰਦੇ ਹੁੰਦੇ ਸੀ, ਕਾਕਾ ਤੂੰ ਜਿਹੜੇ ਬਹਾਨਿਆਂ ਨਾਲ ਜੋ ਕਰਦਾ ਨਾ, ਉਹ ਅਸੀਂ ਉਮਰ ਹੰਢਾਈ, ਸਾਨੂੰ ਪਤਾ। ਤੇ ਬੜੇ ਮੇਰੇ ਭਰਾ ਨੇ, ਕੁਛ ਭੈਣਾਂ ਨੇ, ਕੁਛ ਸਾਡੇ ਕੋਲ ਨਾ ਇੱਕ ਗਰੁੱਪ ਆ, ਜਿਹੜੇ ਰਿਟਾਇਰ ਪਰਸਨ ਨੇ ਬੰਦੇ, ਚੰਗੇ ਅਫਸਰ ਨੇ, ਉਹ ਸਾਨੂੰ ਦੱਸਦੇ ਨੇ ਤੁਸੀਂ ਆਹ ਬੁੱਕਸ ਇਸ ਬੰਦੇ ਨੂੰ ਦਿਓ, ਆਹ ਬੁੱਕਸ ਇਸ ਬੰਦੇ ਨੂੰ ਦਿਓ। ਜੇ ਕੋਈ ਵੀਰ ਕੋਈ ਪਰੇਸ਼ਾਨ ਹੈ, ਕੋਈ ਭੈਣ ਪਰੇਸ਼ਾਨ ਹੈ ਕਿਸੇ ਵੀ ਤਰ੍ਹਾਂ, ਤੇ ਉਹ ਪਰੇਸ਼ਾਨੀ ਦੂਰ ਕਰ ਸਕਦੇ ਨੇ। ਤੇ ਮੈਂ ਤਾਂ ਇਹ ਕਹੂੰਗਾ ਇੱਕ ਨਾ ਸਾਡੀ ਟੀਮ ਨੂੰ, ਸਾਡੇ ਬਜ਼ੁਰਗਾਂ ਨੂੰ ਮਿਲ ਲੈਣ, ਉਹ ਤੁਹਾਨੂੰ ਕਿਤਾਬ ਵੀ ਰੈਫਰ ਕਰਨਗੇ। ਤੁਸੀਂ ਉਹ ਕਿਤਾਬ ਪੜ੍ਹਨ ਤੋਂ ਬਾਅਦ ਜੋ ਕਰਦੇ ਜੀ ਉਹੀ ਕਰੋ ਤੁਸੀਂ, ਤੁਹਾਡਾ ਆਪਣਾ ਮਨ ਹੀ ਨਹੀਂ ਕਰਨਾ ਭਾਜੀ।
ਜੀ। ਇਹ ਜੇ ਤੁਸੀਂ ਡਾਇਰੀ ਵੀ ਲਾਈ ਹੋਈ ਹੈ ਵੀਰ ਜੀ, ਉਹਦੇ ਵਿੱਚ ਸੁਝਾਅ ਜ਼ਰੂਰ ਲੈਂਦੇ ਹੋ ਜਿਹੜਾ ਵੀ ਇੱਥੇ ਆਉਂਦਾ ਤੁਹਾਡੇ, ਇਹ ਕਿਸ ਤਰ੍ਹਾਂ ਦੇ ਸੁਝਾਅ ਆਉਂਦੇ ਨੇ?
ਜੀ ਭਾਜੀ, ਕੋਸ਼ਿਸ਼ ਹੈ। ਹਾਂਜੀ ਭਾਜੀ, ਕੋਸ਼ਿਸ਼।
ਬਾਅਦ ਵਿੱਚ ਤੁਸੀਂ ਆਪ ਸੁਝਾਅ ਪੜ੍ਹਦੇ ਹੋ ਇਹ ਵਾਲੇ ਸਾਰੇ?
ਬਿਲਕੁਲ ਭਾਜੀ, ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਜੀ।
ਕਿਉਂਕਿ ਸੁਝਾਅ ਭਾਜੀ ਅਸੀਂ ਮਾਰੇ ਆ ਕਿ ਸਾਡੇ ਕਿਸੇ ਵੀ ਬੰਦੇ ਨੂੰ ਇੱਕ ਨੂੰ ਆਪਾਂ ਹੀਰੋ ਲੀਡਰ ਮੰਨ ਲੈਂਦੇ ਹਾਂ ਤੇ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨੇ ਬੋਲਣਾ ਤੇ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਅਸੀਂ ਤਾੜੀਆਂ ਮਾਰਨੀ, ਤੇ ਅਸੀਂ ਉਹਨੂੰ ਬਹੁਤ ਸਿਆਣਾ ਸਮਝਦੇ ਹਾਂ।
ਹੂੰ ਜੀ।
ਤੇ ਬਾਅਦ 'ਚ ਜਿਹੜੀ ਪੜ੍ਹੀ ਲਿਖੀ ਪੀੜ੍ਹੀ ਕਹਿੰਦੇ ਵੀ ਨਹੀਂ ਉਹ ਸਿਆਣਾ, ਤੇ ਭਾਜੀ ਮੈਂ ਵੀ ਕੋਈ ਸਿਆਣਾ ਥੋੜ੍ਹੀ ਹਾਂ। ਆਪਾਂ ਤੇ ਰਿਵਿਊ ਲੈਂਦੇ ਹਾਂ, ਉਹਦੇ ਹਿਸਾਬ ਨਾਲ ਸੁਧਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਮੂਡ ਨਹੀਂ ਗੇ ਵੀ ਜੋ ਆਪਾਂ ਕਰ ਲਿਆ ਇਹੀ ਸਹੀ ਆ। ਜੇ ਕੋਈ ਕਹੂਗਾ ਵੀ ਆਹ ਚੇਂਜ ਕਰਨ ਦੀ ਲੋੜ ਆ, ਆਪਾਂ ਕਰਾਂਗੇ ਭਾਜੀ, ਚੇਂਜ ਕਰਾਂਗੇ। ਸਾਨੂੰ ਸਮਝਾਵੇ ਕੋਈ ਆਹ ਗਲਤ ਆ, ਅਸੀਂ ਮੰਨਾਂਗੇ ਭਾਜੀ, ਮਾਫੀ ਮੰਗਾਂਗੇ, ਸ਼ਰੇਆਮ ਮਾਫੀ ਮੰਗਾਂਗੇ। ਕੋਈ ਸ਼ਬਦ ਕਿਸੇ ਟਾਈਮ ਬੋਲਿਆ ਜਾਂਦਾ ਗਲਤ ਮਲਤ, ਛੋਟਾ ਵੱਡਾ ਜੋ ਮਰਜ਼ੀ ਸਮਝ ਕੇ ਮਾਫ ਕਰ ਦਿਓ।
ਜੀ,
ਮੈਂ ਸਾਰੇ ਧਰਮਾਂ ਦਾ, ਸਾਰੇ ਭਰਾਵਾਂ ਦਾ, ਸਾਰੀਆਂ ਜਾਤਾਂ ਦਾ ਸਤਿਕਾਰ ਕਰਦਾ, ਬਸ਼ਰਤੇ ਕਿ ਤੁਹਾਡੇ ਹੱਥ 'ਚ ਗੁਣ ਹੋਵੇ, ਹੱਥੀਂ ਗੁਣ ਹੋਵੇ। ਸੰਤ ਮਸਕੀਨ ਜੀ ਦੀ ਪਹਿਲੀ ਪੌੜੀ ਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਕਿ ਗਿਆਨ ਹਾਸਲ ਕਰਨ ਦਾ ਮਤਲਬ ਆ ਕਿ ਤੁਸੀਂ ਲੋਕਾਂ ਵਾਸਤੇ ਕੀ ਕਰ ਸਕਦੇ ਹੋ। ਸਾਡੇ ਗਿਆਨ ਹਾਸਲ ਕਰਨ ਦਾ ਮਤਲਬ ਹੈ ਇੱਕ ਦੂਜੇ ਨੂੰ ਹੇਠਾਂ ਕਰਨਾ। ਤੇ ਜਿਹੜੇ ਮਸਕੀਨ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ ਕਿ ਗਿਆਨ ਇਕੱਠਾ ਕਰਕੇ ਇਸ ਤਰ੍ਹਾਂ ਆ ਤੁਰੇ ਫਿਰਨਾ ਜਿਵੇਂ ਖੋਤੇ ਦੇ ਭਾਰ ਲੱਦਿਆ ਹੁੰਦਾ, ਜੇ ਅਸੀਂ ਉਹ ਗਿਆਨ ਵਰਤਣਾ ਨਹੀਂ। ਸਾਡੇ ਬੜੇ ਸੁਲਝੇ ਬੰਦੇ ਨੇ, ਉਹਨਾਂ ਦੇ ਬੜੇ ਤਜਰਬੇ ਨੇ, ਉਹ ਇੱਕ ਅੰਦਰ ਬੈਠੇ ਨੇ। ਮੈਂ ਇੱਕ ਹੋਕਾ ਦਿੱਤਾ ਕਿ ਆਓ, ਸਲਾਹ ਦਿਓ, ਅੱਗੇ ਲੱਗੋ, ਤੁਹਾਡੇ ਨਾਲ ਤੁਰਦੇ ਹਾਂ, ਸਾਡਾ ਸਾਰਾ ਗਰੁੱਪ, ਸਾਡਾ ਸਾਰਾ ਸਮੂਹ, ਜਿੱਥੋਂ ਕਹੋਗੇ, ਜਿੱਦਾਂ ਦੀ ਗੱਲ ਕਹੋਗੇ, ਉੱਦਾਂ ਤੁਹਾਡੀ ਮੰਨਣ ਨੂੰ ਤਿਆਰ ਹੈ। ਤੁਸੀਂ ਸਾਡੀ ਯੋਗ ਅਗਵਾਈ ਕਰੋ, ਸਾਨੂੰ ਕਿਤਾਬਾਂ ਬਾਰੇ ਦੱਸੋ, ਜਾਂ ਅਸੀਂ ਕਿੱਦਾਂ ਇੰਪਰੂਵ ਕਰ ਸਕਦੇ ਆਪਣੇ ਸਮਾਜ ਨੂੰ, ਸਾਨੂੰ ਉਹਦੇ ਬਾਰੇ ਦੱਸੋ। ਸਾਨੂੰ ਰਾਜਨੀਤੀ ਨਾ ਦੱਸੋ ਕਿ ਉਸ ਪਾਰਟੀ ਨੂੰ ਵੋਟ ਪਾਉਣੀ, ਵੋਟ ਜਿਹਨੂੰ ਕਹੋਗੇ ਪਾ ਦਾਂਗੇ ਅਸੀਂ। ਸਾਨੂੰ ਜੇ ਚਾਰ ਪਾਰਟੀਆਂ ਨੇ, ਸਾਨੂੰ ਆਪਸ਼ਨ ਦੇ ਦਿਓ, ਅਸੀਂ ਚਾਰਾਂ ਨੂੰ ਖੁਸ਼ ਕਰ ਦਾਂਗੇ, ਚਾਰਾਂ ਨੂੰ ਵੋਟਾਂ ਪਾ ਦਾਂਗੇ।
ਬਹੁਤ ਬਹੁਤ ਧੰਨਵਾਦ ਵੀਰ ਜੀ। ਹਾਂ, ਜ਼ਰੂਰ ਜੀ, ਇਹ ਅੰਮ੍ਰਿਤਸਰ ਦੇ ਯੂਨੀਵਰਸਿਟੀ ਦੇ ਸਾਹਮਣੇ UTI market ਹੈ ਤੇ ਵਧੀਆ ਉਪਰਾਲਾ ਵੀਰ ਜੀ ਦਾ ਅਤੇ ਉਹਨਾਂ ਵਾਸਤੇ ਸੇਧ ਵੀ ਹੈ ਜਿਹੜੇ ਮੋਬਾਈਲਾਂ ਦੇ ਵਿੱਚ ਬਿਜ਼ੀ ਰਹਿੰਦੇ ਨੇ, ਜ਼ਿਆਦਾਤਰ ਰੀਲਾਂ ਬਣਾਉਂਦੇ ਰਹਿੰਦੇ ਨੇ। ਤਾਂ ਮੋਬਾਈਲ ਨਾਲ ਜੁੜਨਾ ਤੇ ਉਹਦੇ ਵਿੱਚੋਂ ਨੌਲੇਜ ਲੈਣਾ ਇੱਕ ਵਧੀਆ ਥਾਂ ਹੈ, ਪਰ ਜੇ ਬਹੁਤੀਆਂ ਰੀਲਾਂ ਬਣਾਉਣੀਆਂ ਜਾਂ ਧੀਆਂ ਭੈਣਾਂ ਨੂੰ ਨਚਾਉਣਾ, ਇਹ ਵੀ ਵਧੀਆ ਚੀਜ਼ ਨਹੀਂ ਹੈ। ਤਾਂ ਸਾਨੂੰ ਸਾਰਿਆਂ ਨੂੰ ਜੁੜਨ ਦੀ ਲੋੜ ਹੈ ਆਪਣੇ ਇਤਿਹਾਸ ਦੇ ਨਾਲ ਅਤੇ ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ, ਜਿਸ ਤਰ੍ਹਾਂ ਦਾ ਉਪਰਾਲਾ ਪੰਜਾਬ ਰਾਇਲ ਵਾਲਿਆਂ ਨੇ ਫ੍ਰੀ library ਲਾਈ ਹੋਈ ਹੈ ਅਤੇ ਉੱਥੇ ਹੀ ਆਪਣੇ ਇਤਿਹਾਸ ਤੋਂ ਜਾਣੂ ਹੋਣ ਵਾਲੀਆਂ ਸਾਨੂੰ ਕਿਤਾਬਾਂ ਪੜ੍ਹਨ ਨੂੰ ਮਿਲ ਰਹੀਆਂ ਨੇ ਜਿਉਂਦੀ ਜ਼ਮੀਰ ਵਾਲੇ। ਤੇ ਵਧੀਆ ਚੀਜ਼ ਹੈ, ਜਿਨ੍ਹਾਂ ਦੀ ਜਿਉਂਦੀ ਜ਼ਮੀਰ ਹੈ ਉਹੀ ਇੱਥੇ ਆਉਣ ਨੂੰ ਤਿਆਰ ਰਹਿਣਗੇ, ਜਿਨ੍ਹਾਂ ਦੀ ਜ਼ਮੀਰ ਹੈ ਨਹੀਂ ਹੈ ਉਹਨਾਂ ਨੇ ਇਸ ਚੀਜ਼ ਨੂੰ ਵੀ ਨਫ਼ਰਤ ਕਰਨੀ ਹੈ। ਤਾਂ ਸਾਡੀ ਵੀ ਅਪੀਲ ਹੈ, ਤੁਸੀਂ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਜ਼ਰੂਰ ਇੱਥੇ ਆਓ ਅਤੇ ਆਪਣੇ ਸੁਝਾਅ ਵੀ ਦਿਓ, ਕਿਉਂਕਿ ਵੀਰ ਜੀ ਦਾ ਉਪਰਾਲਾ ਬਹੁਤ ਵਧੀਆ ਹੈ। ਜੇ ਸੁਝਾਅ ਤੁਹਾਡੇ ਪੋਜ਼ਿਟਿਵ ਨੇ ਤਾਂ ਵੀ ਦੱਸੋ, ਜੇ ਨੈਗੇਟਿਵ ਨੇ ਤਾਂ ਵੀ ਦੱਸੋ। ਇਹਨਾਂ ਨਾਲ ਇਹਨਾਂ ਨੂੰ ਵੀ ਸੇਧ ਮਿਲੇਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੀ ਸੇਧ ਮਿਲੇਗੀ।
ਸਾਨੂੰ ਗਾਈਡ ਵੀ ਕਰੋ।
ਜੀ, ਜ਼ਰੂਰ।
ਸਾਨੂੰ ਗਾਈਡ ਵੀ ਕਰੋ ਵੀ ਅਸੀਂ ਇਹਨੂੰ ਕਿੱਦਾਂ ਸੁਧਾਰ ਸਕਦੇ ਹਾਂ, ਕਿਉਂਕਿ ਸਾਨੂੰ ਕੁਝ ਨਹੀਂ ਪਤਾ। ਮੈਂ ਜਟਕਾ ਜਿਹਾ ਬੰਦਾ ਜੀ, ਜਟਕਾ ਕੰਮ ਕਰਦਾ ਹੀ, ਮੈਂ ਕੱਪੜੇ ਵੇਚਣ ਲੱਗ ਪਿਆ ਤੇ ਕੱਪੜੇ ਵੇਚਦਾ ਮੈਂ ਚੁੱਕ ਕੇ ਕਿਤਾਬਾਂ ਰੱਖ ਲਈਆਂ ਜੇ, ਮੈਨੂੰ ਇਹਦੇ ਬਾਰੇ ਕੁਝ ਨਹੀਂ ਜੇ ਪਤਾ। ਮੈਨੂੰ ਸਮਝਾਇਓ, ਦੱਸਿਓ ਜ਼ਰੂਰ, ਸਲਾਹ ਦਿਓ, ਮੈਂ ਮੰਨਣ ਦੀ ਕੋਸ਼ਿਸ਼ ਕਰਾਂ।
ਮਿਹਰਬਾਨੀ। ਤਾਂ ਜ਼ਰੂਰ ਜੀ, ਜੇ ਇੱਥੇ ਤੁਸੀਂ ਆਓ ਜੇ, ਜਿੱਥੇ ਤੁਹਾਨੂੰ ਇਤਿਹਾਸ ਤੋਂ ਜਾਣੂ ਹੋਣਾ, ਉੱਥੇ ਨਾਲ ਦੀ ਨਾਲ ਬੈਠਣ ਨਾਲ ਦੇ ਚਾਹ ਵੀ ਮਿਲਣੀ ਹੈ ਤੇ ਇਤਿਹਾਸ ਤੋਂ ਵੀ ਜਾਣੂ ਹੋਵੋਗੇ। ਵਧੀਆ ਉਪਰਾਲਾ ਵੀਰ ਦਾ, ਤੇ ਇੱਥੇ ਜ਼ਰੂਰ ਆਓ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ asliyat ਚੈਨਲ ਨਾਲ।